ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ ਕਹੋ ਨਾਨਕ ਹਰ ਭਜ ਮਨਾ ਜੈ ਬਿਦ ਜਲ ਕੋ ਮੀਨ ਵਿਖੇਨ ਸੋ ਕਾਹੇ ਰਚਿਓ ਨਿਮਖ ਨ ਹੋਏ ਉਦਾਸ ਕਹੋ ਨਾਨਕ ਭਜ ਹਰ ਮਨ ਪਰ ਨ ਜਮ ਕੀ ਫਾਸ ਤਰਨਾ ਪੋ ਓ ਹੀ ਗਇਓ ਲਿਓ ਜਤਨ ਜੀਤ ਕਹੋ ਨਾਨਕ ਭਜ ਹਰ ਮਨ ਆਦ ਜਾਤ ਹੈ ਬੀਤ ਬਿਰਦ ਪੈਉ ਸੂਜੇ ਨਹੀਂ ਕਾਲ ਪਹੁੰਚਿਓ ਆਨ ਕਹੋ ਨਾਨਕ ਨਰ ਬਾਵਰੇ ਕਿਉ ਨ ਭਜੇ ਭਗਵਾਨ ਤਨਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ ਪਤ ਤੈ ਉਦਾਰਨ ਭੈ ਹਰਨ ਹਰ ਅਨਾਥ ਕੇ ਨਾਤ ਕਹ ਨਾਨਕ ਤਹ ਜਾਨੀਐ ਸਦਾ ਬਸਤ ਤੁਮ ਸਾਥ ਤਨ ਤਨ ਜਹ ਤੋ ਕੋ ਦਿਓ ਤਾਂ ਸੋ ਨ ਹੋ ਨਕੀਨਾ ਕਹੋ ਨਾਨਕ ਨਰਬਾਬ ਦੇ ਅਬ ਕਿਉ ਢੋਰਤ ਦੀਨਾ ਤਨ ਤਨ ਸੰਪੇ ਸੁਖ ਦਿਓ ਅਰਜਨੀ ਕੇ ਤਾਮ ਕਹੋ ਨਾਨਕ ਸੁਨ ਲੈ ਮਨ ਸਿਮਰਤ ਕਹੇ ਨਾਮ ਸਭ ਸੁਖ ਦਾਤਾ RAM ਹੈ ਦੂਸਰ ਨਾ ਹਿਨ ਕੋਏ ਕਹੋ ਨਾਨਕ ਸੁਨ ਲੈ ਮਨ ਤਹਿ ਸਿਮਰਤ ਗਤ ਹੋਏ ਜਹ ਸਿਮਰਤ ਗਤ ਪਾਈਐ ਤਹਿ ਪਜ ਰੇ ਦੇਵੀ ਤ ਕਹ ਨਾਨਕ ਸੁਨ ਰੇ ਮਨ ਆਦ ਕਟਤ ਹੈ ਨੀਤ ਪੰਜ ਤਤ ਕੋ ਤਨ ਰਚਿਓ ਜਨੋ ਚਤਰ ਸੁਜਾਨ ਜਹਤੇ ਉਪਜਿਓ ਨਾਨਕਾ ਲੀਨ ਤਹੇ ਮਹਿਮਾਨ ਘਟ ਘਟ ਮੇ ਹਰਿ ਜੂ ਬਸੇ ਸੰਤਨ ਕਹੇ ਉਪਕਾਰ ਕਹੋ ਨਾਨਕ ਤਹ ਭਜ ਮਨ ਪਹੋ ਨਦੀ ਉਤਰਹਿ ਪਾਰ ਸੁਖ ਦੁਖ ਜੈ ਪਰ ਸੇ ਨਹੀਂ ਲੋਭ ਮੋਹ ਅਭਮਾਨ ਕਹ ਨਾਨਕ ਸੁਨ ਮੇਰਾ ਸੋ ਮੂਰਤ ਭਗਵਾਨ ਉਸਤਤ ਨਿੰਦਿਆ ਨਾਹੇ ਜੇ ਕੰਚਨ ਲੋ ਸਮਾਨ ਕਹੋ ਨਾਨਕ ਸੁਨ ਰੇ ਮਨਾ ਮੁਕਤ ਤਹੇ ਤੈਜਾਨ ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ ਪਹਿ ਕਾਹੂ ਕੋ ਦੇਤ ਨਹੇ ਨਹ ਪਹਿ ਮਾਨਤ ਆਨ ਕਹੋ ਨਾਨਕ ਸੁਨ ਰੇ ਮਨਾ ਜਾਨੀ ਤਾਹੇ ਵਿਖਾਨ ਜਹਿ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ ਕਹੋ ਨਾਨਕ ਸੁਨ ਰੇ ਮਨਾ ਤਹ ਨਰ ਮਾਥੇ ਪਾਗ ਜਹਿ ਮਾਇਆ ਮਮਤਾ ਤਜਿ ਸਬ ਤੇ ਭਇਓ ਦਾਸ ਕਹੋ ਨਾਨਕ ਸੁਨ ਰੇ ਮਨ ਤਹਿ ਕਟ ਬ੍ਰਹਮ ਜਿਵਾਸ ਜਹ ਪ੍ਰਾਣੀ ਹੋ ਮੈਂ ਤਜੀ ਕਰਤਾ RAM ਪਛਾਨ ਕਹੋ ਨਾਨਕ ਵੋ ਮੁਕਤ ਨਰ ਏ ਮਨ ਸਾਚੀ ਮਾਨ ਪੈ ਨਾਸਨ ਦੁਰ ਮਤ ਹਰਨ ਕਲ ਮੈਂ ਹਰ ਕੋ ਨਾਮ نس ਦਿਨ ਜੋ ਨਾਨਕ ਭਜੈ ਸਫਲ ਹੋਏ ਤਿਨ ਕਾਮ ਜਹਿ ਬਾਗਨ ਗੋਬਿੰਦ ਭਜਿਓ ਕਰਨ ਸੁਨੋ ਹਰ ਨਾਮ ਕਹੋ ਨਾਨਕ ਸੁਨਰੇ ਮਨਾ ਪਰੈ ਨ ਚਮਕੇ ਧਾਮ ਜੋ ਪ੍ਰਾਨੀ ਮਮਤਾ ਤਜੇ ਲੋਭ ਮੋਹ ਅਹੰਕਾਰ ਕਹੋ ਨਾਨਕ ਆਪਣਾ ਤਰੈ ਔਰਨ ਲੇਤ ਯੁਧਾਰ ਜੋ ਸੁਪਨਾ ਅਰਪੇਖ ਨਾ ਐਸੇ ਜਗ ਕੋ ਜਾਣ ਇਨ ਮੈਂ ਕੁਛ ਸਾਚੋ ਨਹੀਂ ਨਾਨਕ ਬਿਨ ਭਗਵਾਨ نس ਦਿਨ ਮਾਇਆ ਕਾਰਨੇ रानी दौलतनीत कोटन में नानक को नारायण जयजीत जैसे जल में बुदबुदा उपजे बिनसैनीत जग रचना तैसे रची ਕਹੋ ਨਾਨਕ ਸੁਨ ਮੀਤ ਪ੍ਰਾਨੀ ਕਚੂ ਨ ਚੇਤੇ ਮਦ ਮਾਇਆ ਕੇ ਅੰਧ ਕਹੋ ਨਾਨਕ ਬਿਨ ਹਰ ਭਜਨ ਪਰਤ ਤਹੇ ਜਮਪੰਦ ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇ ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨਕ ਦੇਹ ਮਾਇਆ ਕਾਰਨ ਤਾਬਹੀ ਮੂਰਖ ਲੋਕ ਅਜਾਨ ਕਹੋ ਨਾਨਕ ਬਿਨ ਹਰ ਭਜਨ ਬੇਰਤਾ ਜਨਮ ਸੇਰਾ ਜੋ ਪ੍ਰਾਨੀ ਇਸ ਦਿਨ ਭਜੇ ਰੂਪ ਰਾਮ ਤਹ ਜਾਨ ਹਰ ਜਨ ਹਰ ਅੰਦਰ ਨਹੀਂ ਨਾਨਕ ਸਾਚੀ ਮਾਨ ਮਨ ਮਾਇਆ ਮੈਂ ਫੰਦ ਰਹਿਓ ਬਿਸਰਿਓ ਗੋਬਿੰਦ ਨਾਮ ਕਹੋ ਨਾਨਕ ਬਿਨ ਹਰ ਭਜਨ ਜੀਵਨ ਕੋ ਨੈ ਕਾਮ ਪ੍ਰਾਨੀ ਰਾਮ ਨਚੇ ਤੇ ਹੀ ਮਦ ਮਾਇਆ ਕੇ ਅੰਦਰ ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮਪੰਦ ਸੁਖ ਮੇ ਬਹੁ ਸੰਗੀ ਪਏ ਦੁਖ ਮੇ ਸੰਗ ਨ ਕੋਏ ਕਹੋ ਨਾਨਕ ਹਰ ਪਜ ਮਨਾ ਅੰਤ ਸਹਾਈ ਹੋਏ ਜਨਮ ਜਨਮ ਪਰਤ ਮਤ ਫਿਰਿਓ ਮਿਟਿਓ ਨਾ ਜਮਕੋ ਤਰਾਸ ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵਹਿ ਬਾਸ ਜਤਨ ਬਹੁਤ ਮੈਂ ਕਰ ਰਹੇ ਓ ਮਿਟਿਓ ਨਾ ਮਨ ਕੋ ਮਾਨ ਧਰਮਤ ਸੋ ਨਾਨਕ ਫਦਿਓ ਰਾਖ ਲਿਓ ਭਗਵਾਨ ਬਾਲ ਜਵਾਨੀ ਹਰ ਬਿਰ ਦਫਨ ਤੀਨ ਅਵਸਥਾ ਜਾਨ ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ ਕਰਨੋ ਹੂਤ ਸੁਨਾ ਕੀਓ ਪਰਿਓ ਲੋਭ ਕੇ ਫੰਦ ਨਾਨਕ ਸਮ ਹੋ ਰੰ ਗਇਓ ਅਬ ਕਿਉਂ ਰੋਵਤ ਅੰਦ ਮਨ ਮਾਇਆ ਮੇ ਰਮ ਰਹਿਓ ਨਿਕਸਤ ਨਾਹੇ ਨਮੀਤ ਨਾਨਕ ਮੂਰਤ ਚਿਤਰ ਜਿਉ ਛਾੜਤ ਨਾਹਨ ਪੀਤ ਨਰ ਚਾਹਤ ਕੁਛ ਔਰ ਔਰੇ ਕੀ ਔਰੇ ਪਈ ਚਿਤਵਤ ਰਹੇ ਓ ਠਗ ਔਰ ਨਾਨਕ ਫਾਸੀ ਗਲ ਪਰੀ ਜਤਨ ਬਹੁਤ ਸੁਖ ਕੇ ਕੀਏ ਦੁੱਖ ਕੋ ਕਿਉ ਨ ਕੋਏ ਕਹੋ ਨਾਨਕ ਸੁਨ ਰੇ ਮਨਾ ਹਰ ਭਾਵੇ ਸੋ ਹੋਏ ਜਗਤ ਪਿਖਾਰੀ ਫਿਰਤ ਹੈ ਸਭ ਕੋ ਦਾ ਤਾਰਾਮ ਕਹੋ ਨਾਨਕ ਮਨ ਸਿਮਰ ਹੈ ਪੂਰਨ ਹੋ ਵਹਿ ਕਾਮਾ ਝੂਠੇ ਮਾਨ ਕਹਾ ਕਰੇ ਜਗ ਸੁਪਨੇ ਜੋ ਜਾਨ ਇਨ ਮੇ ਕੁਛ ਤੇਰੋ ਨਹੀਂ ਨਾਨਕ ਕਹਿਓ ਵਿਖਾਨ ਗਰਬ ਕਰਤ ਹੈ ਦੇਹ ਕੋ ਬਿਨ ਸਤ ਜੰਗਮਿਤ ਜਹ ਪ੍ਰਾਣੀ ਹਰ ਜਸ ਕਹਿਓ ਨਾਨਕ ਤਹ ਜਗ ਜੀਤ ਜਹ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ ਤਹ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ ਇੱਕ ਭਗਤ ਭਗਵਾਨ ਜੈ ਪ੍ਰਾਨੀ ਕੈ ਨਾਹੇ ਮਨ ਜੈ ਸੇ ਸੂਕਰ ਸਵਾਨ ਨਾਨਕ ਮਨੋ ਤਾਹੇ ਤਨ ਸੁਆਮੀ ਕੋ ਗਹਿ ਜੋ ਸਦਾ ਸਵਾਨ ਤਜਤ ਨਹੀਂ ਰਤ ਨਾਨਕ ਏ ਬਿਦ ਹਰ ਭਜਿਓ ਇਕ ਮਨ ਹੋਏ ਇਕ ਚਿਤ ਤੀਰਥ ਵਰਤ ਅਰਦਾਨ ਕਰ ਮਨ ਮੈਂ ਧਰੇ ਗਮਾਨ ਨਾਨਕ ਨਹਿ ਫਲ ਜਾਤ ਤਹਿ ਜੋ ਕੁੰਚਰ ਇਸ ਨਾ ਨ ਸਿਰ ਕੰਪਿਓ ਬਗ ਡਗ ਮਗੇ ਨੈਨ ਜੋਤ ਤੇਹੀ ਨ ਕਹੋ ਨਾਨਕ ਏ ਬਿਦ ਭਈ ਤਉ ਨ ਹਰ ਰਸ ਲੀਨਾ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾ ਹੈ ਨਾਨਕ ਥਿਰ ਹਰ ਭਗਤ ਹੈ ਤਹਿ ਰਾਖੋ ਮਨ ਮਾਹੇ ਜਗ ਰਚਨਾ ਸਭ ਝੂਠ ਹੈ ਜਾਨ ਲਹਿਰੇ ਮੀਤ ਕਹੋ ਨਾਨਕ ਤੇ ਨਾ ਰਹੇ ਜਿਉ ਭਾਲੂ ਕੀ ਪੀਤ ਰਾਮ ਗयो ਰਾਵਣ ਗयो ਜਾ ਕੋ ਬਹ ਪਰਵਾਰ ਕਹੋ ਨਾਨਕ ਤੇਰ ਕਚ ਨਹੀਂ ਸੁਪਨੇ ਜੋ ਸੰਸਾਰ ਚਿੰਤਾ ਤਾ ਕੀ ਕੀ ਜੀਏ ਜੋ ਅਣ ਹੋਣੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕਹਿ ਕਾਲ ਨਾਨਕ ਹਰ ਗੁਣ ਗਾਇ ਲੈ ਛਾੜ ਸਗਲ ਜੰਜਾਲ ਦੋਹਰਾ ਬਲ ਛੁਟਕਿਓ ਬੰਧਨ ਪਰੇ ਕਚੂ ਨਾ ਹੋ ਤ ਉਪਾਏ ਕਹੋ ਨਾਨਕ ਅਬ ਓਟ ਹਰ ਗਜ ਜਿਓ ਹੋ ਸਹਾਈ ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤ ਉਪਾਏ ਨਾਨਕ ਸਭ ਕੁਛ ਤੁਮਰੇ ਹਾਥ ਮੈਂ tum hi ho tasahay sang sakha sab taj gaye kau na nibhe o saath kaho nanak eh bipat mein tek ek ragunath naam rahe o sadhu rahe o ਰਹਿਓ ਗੁਰ ਗੋਬਿੰਦ ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ ਰਾਮ ਨਾਮ ਔਰ ਮੈਂ ਗਹਿਓ ਜਾ ਕੇ ਸਮ ਨਹੀਂ ਕੋਏ ਜਹ ਸਿਮਰੇ ਸੰਕਟ ਮਿਟੈ ਦਰਸ ਤਿਹਾਰ ਹੋਏ राम नाम और मैं गयो जा कह सम् नहीं कोए जेह सिमरत संकट मिटे दर्श तिहार होए गुन गोविंद गु गायो नहीं ਜਨਮ ਅਕਾਰਥ ਕੀਨ ਕਹੋ ਨਾਨਕ ਹਰਿ ਭਜ ਮੰਨ ਜੈ ਵਿਦਜਲ ਕੋ ਮੀਨ ਬਿਖੇ ਅੰਸੋ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ ਕਹੋ ਨਾਨਕ ਭਜ ਹਰਿ ਮੰਨ ਪਰੈ ਨਾ ਜਮ ਕੀ ਪਾਸ ਤਰਨਾ ਪੋਇ ਹੋ ਹੀ ਗਇਓ ਲਿਓ ਜਗਤ ਰਨਜੀਤ ਕਹੋ ਨਾਨਕ ਪਜ ਹਰ ਮਨਾਂ ਆਉਦ ਜਾਤ ਹੈ ਵੀਤ ਦਰਦ ਪਿਓ ਸੂਜੇ ਨਹੀਂ ਕਾਲ ਪਹੁੰਚਿਓ ਆਨ ਕਹੋ ਨਾਨਕ ਨਰਬਾਬ ਰੇ ਕਿਉ ਨ ਭਜੇ ਭਗਵਾਨ ਤਨਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ ਪਤ ਤੇ ਉਦਾਰਨ ਪੈ ਹਰਨ ਹਰ ਅਨਾਥ ਕੇ ਨਾਥ ਕਹੋ ਨਾਨਕ ਤੈ ਜਾਣੀਐ ਸਦਾ ਬਸਤ ਤੁਮ ਸਾਥ ਤਨ ਤਨ ਜਹ ਤੋ ਕੋ ਦਿਓ ਆਸਿਓ ਨਹਿੋ ਨਕੀਨ ਕਹੋ ਨਾਨਕ ਨਰਬਾਬ ਦੇ ਅਬ ਕਿਉ ਢੋਰਤ ਦੀਨ ਤਨ ਤਨ ਸੰਪੇ ਸੁਖ ਦਿਓ ਅਰ ਜੈਨੀਕੇ ਨਾਮ ਕਹੋ ਨਾਨਕ ਸੁਨਦੇ ਮਨ ਆ ਸਿਮਰਤ ਕਹੇ ਨਰਾਮ ਸਭ ਸੁਖ ਦਾਤਾ RAM ਹੈ ਦੂਸਰ ਨਾ ਹਿਨ ਕੋਏ ਕਹੋ ਨਾਨਕ ਸੁਣੇ ਮਨਾ ਤਹਿ ਸਿਮਰਤ ਗਤ ਹੋਏ ਜਹ ਸਿਮਰਤ ਗਤ ਪਾਈਐ ਤਹਿ ਪਜ ਰੇ ਤੇਰੀ ਤੀਤ ਕਹ ਨਾਨਕ ਸੁਨ ਰੇ ਮਨਾ ਆਦ ਕਟਤ ਹੈ ਨੀਤ ਪੰਜ ਤਤ ਕੋ ਤਨ ਰਚਿਓ ਜਨੋ ਚਤਰ ਸੁਜਾਨਹ ਜਹਤੇ ਉਪਜਿਓ ਨਾਨਕਾ लीनत है मेहमान कट कट में